ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਵਰਿੰਦਰ ਸਿੰਘ ਸੈਂਸਰਾ। ਮੈਂ ਅੱਜ ਇੱਕ ਕਿਤਾਬ ਪੜ੍ਹ ਰਿਹਾ ਸੀ ਰਹਾਉ, ਜਿਹਦੇ ਦੇ ਵਿੱਚ ਮੈਨੂੰ ਇੱਕ ਕਹਾਣੀ ਜਿਹੜੀ ਆ ਉਹ ਬਹੁਤ ਪਿਆਰੀ ਲੱਗੀ ਤੇ ਮੈਂ ਸੋਚਿਆ ਕਿ ਮੈਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂ। ਗੱਲ ਇਵੇਂ ਆ ਕਿ ਕਾਲਜ ਛੱਡਣ ਤੋਂ ਬਾਅਦ ਕੁਝ ਦੋਸਤਾਂ ਦਾ ਗਰੁੱਪ ਆਪਸੀ ਸੰਪਰਕ ਦੇ ਵਿੱਚ ਆਉਂਦਾ ਹੈ। ਜਦੋਂ ਉਹ ਆਪਸੀ ਸੰਪਰਕ ਦੇ ਵਿੱਚ ਆਉਂਦਾ ਹੈ ਤਾਂ ਉਹ ਸੋਚਦਾ ਹੈ ਕਿ ਕਿਉਂ ਨਾ ਜਿਹੜਾ ਵਾ ਕਿ ਉਹ ਅਸੀਂ ਇੱਕ ਵਾਰੀ ਦੁਬਾਰਾ ਇਕੱਠੇ ਇੱਕ ਥਾਂ 'ਤੇ ਹੋਈਏ। ਜਦੋਂ ਉਹ ਇਕੱਠੇ ਹੋਣ ਬਾਰੇ ਇੱਕ ਦੂਸਰੇ ਨਾਲ ਸਲਾਹ ਕਰਦੇ ਆ ਤੇ ਉਹ ਸਲਾਹ ਇਸ ਨਤੀਜੇ 'ਤੇ ਪਹੁੰਚਦੀ ਹੈ ਕਿ ਆਪਾਂ ਆਪਣੇ ਕਾਲਜ ਦੇ ਫੇਵਰਟ ਪ੍ਰੋਫੈਸਰ, ਜੋ ਕਿ ਸਾਡੇ ਸਾਰਿਆਂ ਦਾ ਮਨਪਸੰਦੀਦਾ ਪ੍ਰੋਫੈਸਰ ਹੈ, ਉਸ ਦੇ ਘਰ ਦੇ ਵਿੱਚ ਜਿਹੜਾ ਵਾ ਆਪਾਂ ਇੱਕ ਦੂਸਰੇ ਨੂੰ ਮਿਲਾਂਗੇ। ਜਦੋਂ ਇਹ ਚੀਜ਼ ਡਿਸਾਈਡ ਹੁੰਦੀ ਹੈ ਤਾਂ ਸਾਰੇ ਨਿਸ਼ਚਿਤ ਸਮੇਂ ਦੇ ਉੱਤੇ ਜਿਹੜਾ ਵਾ ਉਹ ਪ੍ਰੋਫੈਸਰ ਦੇ ਘਰ ਜਿਹੜਾ ਵਾ ਉਹ ਪਹੁੰਚ ਜਾਂਦੇ ਨੇ। ਜਦੋਂ ਪ੍ਰੋਫੈਸਰ ਦੇ ਘਰ ਪਹੁੰਚਦੇ ਨੇ, ਪ੍ਰੋਫੈਸਰ ਦੇ ਕੋਲ ਜਾ ਕੇ ਇੱਕ ਦੂਸਰੇ ਦਾ ਹਾਲ ਚਾਲ ਪੁੱਛਦੇ ਨੇ ਤੇ ਪ੍ਰੋਫੈਸਰ ਨੂੰ ਦੱਸਦੇ ਨੇ ਕਿ ਪ੍ਰੋਫੈਸਰ ਸਾਹਿਬ, ਜ਼ਿੰਦਗੀ ਦੇ ਵਿੱਚ ਬਹੁਤ ਕਾਮਯਾਬ ਹੋ ਗਏ ਹਾਂ, ਪਰ ਜੋ ਜ਼ਿੰਦਗੀ ਜਿਹੜੀ ਸੀ ਕਾਲਜ ਦੇ ਵਿੱਚ ਸੀ, ਉਹ ਬੇਪਰਵਾਹੀਆਂ, ਉਹ ਖੁੱਲ੍ਹ ਡੁੱਲ, ਉਸ ਤਰ੍ਹਾਂ ਦੀ ਜ਼ਿੰਦਗੀ ਜਿਹੜੀ ਆ ਉਹ ਹੁਣ ਨਹੀਂ ਰਹੀ। ਇਵੇਂ ਗੱਲਾਂ ਕਰਦਿਆਂ ਕਰਦਿਆਂ ਜਦੋਂ 10-15 ਮਿੰਟ ਬੀਤ ਜਾਂਦੇ ਨੇ ਤੇ ਪ੍ਰੋਫੈਸਰ ਵਿੱਚੋਂ ਇੱਕਦਮ ਉੱਠਦਾ ਹੈ ਤੇ ਉਹ ਆਪਣੀ ਰਸੋਈ 'ਚ ਚਲੇ ਜਾਂਦਾ ਹੈ। ਜਦੋਂ ਉਹ ਰਸੋਈ 'ਚੋਂ 5-7 ਮਿੰਟ ਬਾਅਦ ਵਾਪਸ ਆਉਂਦਾ ਹੈ ਤਾਂ ਉਹ ਆਪਣੇ ਵਿਦਿਆਰਥੀਆਂ ਨੂੰ ਕਹਿੰਦਾ ਹੈ ਕਿ ਵਿਦਿਆਰਥੀਓ, ਚਾਹ ਤਾਂ ਮੈਂ ਤੁਹਾਡੇ ਲਈ ਬਣਾ ਲਈ ਹੈ, ਪਰ ਇਹ ਹੈ ਕਿ ਲੈ ਕੇ ਤੁਹਾਨੂੰ ਆਪੇ ਹੀ ਆਉਣੀ ਪੈਣੀ ਹੈ, ਇਸ ਕਰਕੇ ਆਪੋ ਆਪਣੀ ਚਾਹ ਜਿਹੜੀ ਆ ਤੁਸੀਂ ਰਸੋਈ 'ਚੋਂ ਲੈ ਆਓ। ਵਿਦਿਆਰਥੀ ਉੱਠਦੇ ਆ ਤੇ ਆਪੋ ਰਸੋਈ 'ਚ ਜਾਂਦੇ ਆ ਤੇ ਜਿਸ ਨੂੰ ਜਿਹੜਾ ਵੀ ਕੱਪ ਚੰਗਾ ਲੱਗਦਾ ਹੈ, ਕਿਸੇ ਨੂੰ ਚੀਨੀ ਦਾ ਕੱਪ ਮਹਿੰਗਾ ਜਿਹੜਾ ਹੈ ਉਹ ਚੰਗਾ ਲੱਗਦਾ ਹੈ, ਕਿਸੇ ਨੂੰ ਚੰਗੇ ਗਲਾਸ ਦਾ ਬਣਿਆ ਹੋਇਆ ਕੱਪ ਜਿਹੜਾ ਉਹ ਚੰਗਾ ਲੱਗਦਾ ਹੈ, ਉਹ ਉੱਥੋਂ ਉਠਾਉਂਦੇ ਆ। ਉਠਾ ਕੇ ਤੇ ਵਾਪਸ ਤੁਰਦੇ ਜਦੋਂ ਪ੍ਰੋਫੈਸਰ ਦੇ ਕੋਲ ਬੈਠਦੇ ਆ ਤਾਂ ਪ੍ਰੋਫੈਸਰ ਕਹਿੰਦਾ ਹੈ ਕਿ ਸ਼ਾਇਦ ਤੁਸੀਂ ਧਿਆਨ ਦਿੱਤਾ ਹੋਵੇ ਕਿ ਜਦੋਂ ਤੁਸੀਂ ਆਪਣੀ ਚਾਹ ਲੈਣ ਗਏ ਸੀ ਨਾ, ਤੇ ਤੁਸੀਂ ਸਭ ਤੋਂ ਵੱਧ ਜਿਹੜਾ ਧਿਆਨ ਹੈ ਉਹ ਇਸ ਚੀਜ਼ 'ਤੇ ਦਿੱਤਾ ਸੀ ਕਿ ਸਭ ਤੋਂ ਸੋਹਣਾ ਕੱਪ ਕਿਹੜਾ ਹੈ, ਤੇ ਤੁਸੀਂ ਉਸ ਹਿਸਾਬ ਦੇ ਨਾਲ ਜਿਹੜੇ ਆ ਉੱਥੋਂ ਕੱਪ ਚੁੱਕੇ ਨੇ। ਤੁਸੀਂ ਉੱਥੋਂ ਕੱਪ ਚੁੱਕੇ ਆ, ਜਦ ਕਿ ਕੱਪ ਸੋਹਣਾ ਹੋਣ ਦੇ ਨਾਲ ਜਿਹੜਾ ਸੀ ਚਾਹ ਦੇ ਸਵਾਦ ਦੇ ਵਿੱਚ ਵੀ ਕੋਈ ਫਰਕ ਨਹੀਂ ਸੀ ਪੈਣਾ, ਪਰ ਤੁਹਾਡੀ ਤਵੱਜੋ ਜਿਹੜੀ ਸੀ ਉਹ ਚਾਹ ਦੇ ਨਾਲੋਂ ਜਿਹੜਾ ਸੀ ਉਹ ਕੌਫੀ ਦੇ ਕੱਪ ਦੇ ਉੱਤੇ ਸੀ ਜਾਂ ਚਾਹ ਦੇ ਜਿਹੜਾ ਉਹ ਕੱਪ ਦੇ ਉੱਤੇ ਸੀ, ਨਾ ਕਿ ਚਾਹ ਦੇ ਸਵਾਦ ਦੇ ਉੱਤੇ। ਇਸੇ ਤਰ੍ਹਾਂ ਹੀ ਇਹ ਜਿਹੜੀਆਂ ਬੇਲੋੜੀਆਂ ਚੀਜ਼ਾਂ ਨੇ, ਉਹਨਾਂ ਨੂੰ ਅਸੀਂ ਪ੍ਰਮੁੱਖ ਰੱਖ ਕੇ ਹੀ ਕੀ ਕਰਦੇ ਹਾਂ ਕਿ ਉਹਨਾਂ ਨੂੰ ਪ੍ਰਮੁੱਖ ਰੱਖ ਲੈਂਦੇ ਹਾਂ, ਪਰ ਇਹੀ ਜਿਹੜੀਆਂ ਉਹ ਸਾਡੀਆਂ ਵੱਧ ਸਮੱਸਿਆਵਾਂ ਦਾ ਕਾਰਨ ਬਣਦੀਆਂ ਹਨ। ਸੋ ਤੁਹਾਡਾ ਧਿਆਨ ਜਿਹੜਾ ਵਾ ਉਹ ਇਸ ਚੀਜ਼ 'ਤੇ ਹੋਣਾ ਚਾਹੀਦਾ ਹੈ ਕਿ ਜਿਹੜਾ ਕੱਪ ਦੇ ਵਿਚਲੀ ਚੀਜ਼ ਹੈ ਉਹ ਜਿਹੜੀ ਆ ਉਹਦਾ ਸਵਾਦ ਚੱਖਣਾ ਚਾਹੀਦਾ ਹੈ, ਨਾ ਕਿ ਤੁਹਾਡਾ ਧਿਆਨ ਜਿਹੜਾ ਉਹ ਕੱਪ ਦੇ ਉੱਤੇ ਹੋਣਾ ਚਾਹੀਦਾ ਹੈ। ਪਰ ਇਸੇ ਤਰੀਕੇ ਨਾਲ ਹੀ ਜਿਹੜਾ ਵਾ ਉਹ ਸਾਡੀ ਜ਼ਿੰਦਗੀ ਦੇ ਵਿੱਚ ਅਸੀਂ ਜੋ ਵੀ ਕੰਮ ਕਰਦੇ ਹਾਂ, ਉਹ ਜੋ ਵੀ ਨੌਕਰੀ ਕਰਦੇ ਹਾਂ ਜਾਂ ਜਿਹੜਾ ਵੀ ਸਾਡਾ ਵਪਾਰ ਹੈ, ਉਹ ਇਸ ਕੱਪਾਂ ਵਰਗਾ ਹੈ।
ਇਹ ਜਿਹੜੇ ਕੱਪ ਨੇ, ਉਹ ਤੁਹਾਡੇ ਜਿਹੜੇ ਆ ਉਹ ਮਾਇਨੇ ਨਹੀਂ ਰੱਖਦੇ। ਕੱਪ ਜਿਹੜਾ ਵਾ ਉਹ ਤੁਹਾਡਾ ਵਾ, ਉਹ ਤੁਹਾਡੇ ਕੰਮ ਨੇ, ਮਤਲਬ ਕਿ ਜੋ ਤੁਸੀਂ ਕਰ ਰਹੇ ਹੋ। ਪਰ ਜੋ ਉਸ ਦੇ ਅੰਦਰਲੀ ਚੀਜ਼ ਹੈ, ਜਿਸ ਦਾ ਤੁਸੀਂ ਸਵਾਦ ਮਾਣਨਾ, ਉਹ ਹੈ ਜ਼ਿੰਦਗੀ। ਸੋ ਜ਼ਿੰਦਗੀ ਮਾਣਨ ਦੇ ਲਈ ਕੱਪ ਦਾ ਚੰਗਾ ਹੋਣਾ ਜਿਹੜਾ ਵਾ ਉਹ ਜ਼ਰੂਰੀ ਨਹੀਂ ਹੈ। ਹੁਣ ਚਾਹ ਦਾ ਸਵਾਦ ਮਾਣਨ ਦੇ ਲਈ ਜਿਹੜਾ ਸੀ ਉਹ ਤੁਹਾਡਾ ਕੱਪ ਦਾ ਚੰਗਾ ਹੋਣਾ ਜ਼ਰੂਰੀ ਨਹੀਂ ਸੀ। ਜ਼ਰੂਰੀ ਸੀ ਕਿ ਤੁਹਾਡਾ ਧਿਆਨ ਜਿਹੜਾ ਉਹ ਚਾਹ ਦੇ ਸਵਾਦ 'ਤੇ ਹੁੰਦਾ, ਕਿ ਤੁਸੀਂ ਚਾਹ ਦੇ ਸਵਾਦ ਦੇ ਨਾਲ ਆਪਣਾ ਕੱਪ ਡਿਸਾਈਡ ਕਰੋ, ਇਹ ਨਹੀਂ ਕਿ ਕੱਪ ਦੇ ਹਿਸਾਬ ਨਾਲ ਚਾਹ ਡਿਸਾਈਡ ਕਰੋ। ਧੰਨਵਾਦ ਦੋਸਤੋ। ਸਟੋਰੀ ਮੈਨੂੰ ਬਹੁਤ ਚੰਗੀ ਲੱਗੀ ਸੀ ਕਿ ਅਸੀਂ ਜਿਹੜੇ ਆ ਉਹ ਸਾਰੇ ਹੀ ਕੱਪ ਦੇ ਪਿੱਛੇ ਭੱਜੇ ਹੋਏ ਆ, ਨਾ ਕਿ ਚਾਹ ਦੇ ਪਿੱਛੇ। ਸਾਨੂੰ ਚਾਹ ਦਾ ਸਵਾਦ ਵੇਖਣਾ ਚਾਹੀਦਾ ਹੈ, ਕੱਪ ਦਾ ਬ੍ਰਾਂਡ ਨਹੀਂ। ਧੰਨਵਾਦ।